ਦਾ ਕਾਇਮ ਰਹਿਣ ਵਾਲੀ ਹਸਤੀ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਖਾਲਸਾ ਜੀ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹ ਸ਼ੈਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਹਾਪੁਰਸ਼ ਬਾਬਾ ਸਰਜੀਤ ਸਿੰਘ ਜੀ ਹੋਣੀ ਮਹਾਪੁਰਸ਼ ਬਾਬਾ ਤੁਲਸੀਦਾਸ ਜੀ ਅਤੇ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਦ ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਨ ਨੂੰ ਮਨਾਉਣ ਦੇ ਲਈ ਇਹ ਸਮਾਗਮ ਕਰ ਰਹੇ ਨੇ ਜਿੱਥੇ ਗੁਰਬਾਣੀ ਦੇ ਅੰਦਰ ਰੱਬ ਦੇ ਪਿਆਰਿਆਂ ਦੀ ਵਡਿਆਈ ਹੈ ਰੱਬ ਦੇ ਪਿਆਰਿਆਂ ਦੀ ਮਹਿਮਾ ਹੈ ਗੁਰੂ ਪਾਤਸ਼ਾਹ ਇੱਥੋਂ ਤੱਕ ਆਖਦੇ ਨੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਵਰਹ ਨਾਮ ਜਪਾਵੇ ਇਸ ਧਰਤੀ ਦੇ ਉੱਤੇ ਬੜੇ ਸਾਧੂ ਜਨ ਬੜੇ ਮਹਾਪੁਰਸ਼ ਹੋਏ ਨੇ ਜਿਨ੍ਹਾਂ ਨੇ ਲੋਕਾਈ ਨੂੰ ਰੱਬ ਦੇ ਨਾਲ ਜੋੜਿਆ ਵਾਹਿਗੁਰੂ ਦੇ ਰਸਤੇ ਦੇ ਉੱਤੇ ਤੁਰਨ ਦੀ ਪ੍ਰੇਰਣਾ ਦਿੱਤੀ ਉਹਨਾਂ ਦੇ ਵਿੱਚੋਂ ਹੀ ਮਹਾਪੁਰਸ਼ ਬਾਬਾ ਤੁਲਸੀ ਦਾਸ ਜੀ ਸਨ ਅੱਜ ਵੀ ਲੋਕਾਈ ਵਿਸ਼ੇ ਵਿਕਾਰਾਂ ਦੇ ਪਿੱਛੇ ਭਟਕਦੀ ਹੈ ਪਦਾਰਥਵਾਦ ਦੇ ਮਗਰ ਦੌੜਦੀ ਹੈ ਅੱਜ ਵੀ ਸਾਨੂੰ ਲੋੜ ਹੈ ਕਿ ਰੱਬ ਦੇ ਪਿਆਰਿਆਂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਚੱਲੀਏ ਧਰਮ ਦੇ ਮਾਰਗ ਨੂੰ ਅਪਣਾ ਕੇ ਸਤਿਗੁਰੂ ਦੀ ਬਾਣੀ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰੀਏ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੂੰ ਅਸੀਂ ਸਮੁੱਚਾ ਜਗਤ ਸ਼ਹੀਦਾਂ ਦੇ ਸਿਰ ਤਾਜ ਆਖਦਾ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦੇ ਕੀ ਕਾਰਨ ਸਨ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਸਥਾਪਨਾ ਮੁਬਾਰਕ ਸ੍ਰੀ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਕੀਤੀ ਸਤਿਗੁਰੂ ਨੇ ਇਸ ਅਸਥਾਨ ਦੇ ਚਾਰ ਦਰਵਾਜ਼ੇ ਰਖੇ ਜੋ ਸੰਸਾਰ ਨੂੰ ਇੱਕ ਉਪਦੇਸ਼ ਸੀ ਕਿ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ ਕਿ ਗੁਰੂ ਨਾਨਕ ਦੇ ਇਸ ਘਰ ਦੇ ਅੰਦਰ ਕਿਸੇ ਵੀ ਧਰਮ ਦਾ ਕਿਸੇ ਵੀ ਜਾਤ ਦਾ ਕਿਸੇ ਵੀ ਇਲਾਕੇ ਦਾ ਕਿਸੇ ਵੀ ਦੇਸ਼ ਦਾ ਬੰਦਾ ਆ ਸਕਦਾ ਹੈ ਅਤੇ ਗੁਰੂ ਦਾ ਉਪਦੇਸ਼ ਲੈ ਸਕਦਾ ਹੈ ਇਹ ਗੱਲ ਅੱਜ ਭਾਵੇਂ ਆਪਾਂ ਨੂੰ ਸਧਾਰਨ ਲੱਗੇ ਪਰ ਜਦੋਂ ਮਨੁੱਖਤਾ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਸਨ ਜਦੋਂ ਲੋਕਾਂ ਨੂੰ ਰੰਗ ਦੇ ਮੁਤਾਬਕ ਦੇਖਿਆ ਜਾਂਦਾ ਸੀ ਉਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲਦਿਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਅਤੇ ਉਹਦੇ ਚਾਰ ਦਰਵਾਜ਼ੇ ਵੀ ਰਖੇ ਫੇਰ ਸਭ ਤੋਂ ਵੱਡੀ ਗੱਲ ਇਹ 1604 ਈਸਵੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਗੁਰਦੁਆਰਾ ਸ਼੍ਰੀ ਰਾਮ ਸਰ ਸਾਹਿਬ ਅੰਮ੍ਰਿਤਸਰ ਸਰੋਵਰ ਰਾਮ ਸਰ ਸਰੋਵਰ ਦੇ ਕੰਢੇ ਤੇ ਭਾਈ ਗੁਰਦਾਸ ਜੀ ਬਾਸੋਂ ਆਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਸਰੂਪ ਲਿਖਾਇਆ ਆਪਾਂ ਸਭ ਜਾਣਦੇ ਆ ਕਿ ਇਸ ਪਾਵਨ ਬਾਣੀ ਦੇ ਵਿੱਚ ਰੱਬ ਦੀ ਮਹਿਮਾ ਰੱਬ ਦੇ ਪਿਆਰਿਆਂ ਦੀ ਮਹਿਮਾ ਹੈ ਉਦੋਂ ਵੀ ਵਖਤ ਦੇ ਬਾਦਸ਼ਾਹ ਨੇ ਇਹ ਯਤਨ ਜਾਂ ਕੋਸ਼ਿਸ਼ ਕੀਤੀ ਕਿ ਕਿਤੇ ਸਾਡੀ ਵੀ ਕੋਈ ਮਹਿਮਾ ਵਿੱਚ ਹੋਵੇ ਪਰ ਗੁਰੂ ਘਰ ਨੇ ਕੋਈ ਉਹਨਾਂ ਨੂੰ ਹੰਗਾਰਾ ਨਹੀਂ ਭਰਿਆ ਕਾਨਾ ਪੀਲੂ ਸ਼ਜੂ ਸ਼ਾਹ ਹੁਸੈਨ ਵੀ ਆਏ ਕਿ ਸਾਡੀ ਵੀ ਰਚਨਾ ਜਿਵੇਂ ਭਗਤਾਂ ਦੀ ਬਾਣੀ ਹੈ 15 ਭਗਤਾਂ ਦੇ ਵਿੱਚ ਕੋਈ ਸਾਨੂੰ ਵੀ ਸ਼ਾਇਦ ਥਾਂ ਮਿਲ ਜਾਵੇ ਜਦੋਂ ਗੁਰੂ ਨੇ ਉਨ੍ਹਾਂ ਦੀ ਰਚਨਾ ਸੁਣੀ ਇੱਕ ਕਹਿ ਰਿਹਾ ਸੀ ਕਾਗਦ ਸੰਧੀ ਪੋਤਰੀ ਤਾਉ ਨਾ ਤਰੀਆ ਨਿਹਾਰ ਜੇ ਕਾਗਜਾਂ ਦੀ ਵੀ ਇਸਤਰੀ ਬਣੀ ਹੋਵੇ ਇਹਦਾ ਯਕੀਨ ਨਹੀਂ ਕਰਨਾ ਸੱਚੇ ਪਾਤਸ਼ਾਹ ਨੇ ਆਖਿਆ ਇਹ ਗੁਰੂ ਨਾਨਕ ਦੇ ਸਿਧਾਂਤ ਦੇ ਖਿਲਾਫ ਹੈ ਗੁਰੂ ਨਾਨਕ ਦਾ ਸਿਧਾਂਤ ਹੈ ਸੋ ਕਿਉ ਮੰਦਾ ਆਖੀਐ ਜਿਤ ਜਮੇ ਰਾਜਾਨ ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਗੁਰੂ ਨਾਨਕ ਪਾਤਸ਼ਾਹ ਨੇ ਤੁਹਾਨੂੰ ਬਹੁਤ ਜ਼ਿਆਦਾ ਮਾਣ ਦੇ ਕੇ ਆਖਿਆ ਮਾਵਾ ਨੂੰ ਭੈਣਾ ਨੂੰ ਬੀਬੀਆਂ ਨੂੰ ਮਾੜਾ ਨਾ ਕਿਹੋ ਜਿਨ੍ਹਾਂ ਦੀ ਕੋਖ ਤੋਂ ਰਾਜੇ ਮਹਾਰਾਜੇ ਅਤੇ ਮਹਾਪੁਰਸ਼ ਜਨਮ ਲੈਂਦੇ ਨੇ ਦੂਜੇ ਨੇ ਆਖਿਆ ਉਹ ਕਹਿਣ ਲੱਗਾ ਕਿ ਅਸੀਂ ਉਹ ਲੋਕ ਆ ਜਿਸ ਦਾ ਜਸ ਵੇਦ ਤੇ ਪ੍ਰਾਣ ਵੀ ਗਾਉਂਦੇ ਨੇ ਗੁਰੂ ਨੇ ਆਖਿਆ ਇਹ ਵੀ ਹੰਕਾਰ ਹੈ ਤੇ ਹਰ ਜੂ ਹੰਕਾਰ ਨਾ ਭਾਵੇ ਤੇ ਜੇ ਨੂੰ ਪੁੱਛਿਆ ਗਿਆ ਉਹ ਕਹਿਣ ਲੱਗਾ ਕਿ ਚੁੱਪ ਵੇੜਿਆ ਚੁੱਪ ਵੇੜਿਆ ਬੋਲਣ ਦੀ ਨਹੀਂ ਜਾਵੇ ੜਿਆ ਗੁਰੂ ਨੇ ਆਖਿਆ ਇਹ ਵੀ ਸਿਧਾਂਤ ਨਹੀਂ ਗੁਰੂ ਦਾ ਸਿਧਾਂਤ ਹੈ ਜਦ ਲਗ ਦੁਨੀਆ ਰਹੀ ਹੈ ਨਾਨਕ ਕਿਸ ਸੁਣੀਐ ਕਿਸ ਕਹੀਐ ਇਹ ਚਾਰਾਂ ਨੂੰ ਮੰਨਤਾ ਨਹੀਂ ਮਿਲੀ ਇਹਨਾਂ ਨੇ ਵੀ ਕੁਝ ਚੁਗਲੀਆਂ ਦਿੱਲੀ ਦਰਬਾਰ ਸੱਚੇ ਬਾਦਸ਼ਾਹ ਦੇ ਪਰਥਾਏ ਕੀਤਿਆਂਗੇ ਸਭ ਤੋਂ ਵੱਡੀ ਗੱਲ ਸੀ ਕਿ ਸੱਚੇ ਬਾਦਸ਼ਾਹ ਨੇ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਚਲਾਈ ਸੀ ਉਹਦੇ ਤਹਿਤ ਜਿਹੜੇ ਲੋਕ ਸਰਵਰੀਏ ਬਣ ਗਏ ਸੀ ਉਹ ਵਾਪਸ ਗੁਰੂ ਨਾਨਕ ਦੇ ਘਰ ਵਿੱਚ ਆਏ ਤੇ ਉਹਨਾਂ ਨੂੰ ਕਲਾਵੇ ਦੇ ਵਿੱਚ ਲਿਆ ਗਿਆ ਉਦੋਂ ਇੱਕ ਲਹਿਰ ਚੱਲਦੀ ਸੀ ਉਹਨੂੰ ਕਹਿੰਦੇ ਸੀ ਨਕਸ਼ਬੰਦੀ ਲਹਿਰ ਬੇਨਤੀ ਮੈਂ ਕਰ ਰਿਹਾ ਸ਼ਹੀਦੀ ਦੇ ਕੀ ਕਾਰਨ ਸਨ ਜਦੋਂ ਤੁਸੀਂ ਸਰਹੰਦ ਜਾਣੇ ਹੋ ਤਾਂ ਫਾਟਕ ਪਾਰ ਕਰਕੇ ਮਰਿੰਡੇ ਵਾਲੇ ਪਾਸੇ ਰੋਜ਼ਾ ਸ਼ਰੀਫ ਹੈ ਇਥੋਂ ਦਾਸੀ شیخ ਅਹਿਮਦ ਸਰਹੰਦੀ ਨਕਸ਼ਬੰਦੀ ਲਹਿਰ ਦਾ ਮੁਖੀ ਉਸ ਵੇਲੇ ਇਹਨੇ ਪੂਰੇ ਯਤਨ ਕੀਤੇ ਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸਰਬ ਸੰਜੀਵਾਲਤਾ ਦਾ ਪੈਗਾਮ ਨਿਕਲਦਾ ਹੈ ਮਨੁੱਖਤਾ ਨੂੰ ਕਲਾਵੇ ਦੇ ਵਿੱਚ ਲਿਆ ਜਾਂਦਾ ਅਸੀਂ ਤਾਂ ਚਾਹੁੰਨੇ ਆ ਕਿ ਸਾਰੇ ਲੋਕ ਮੁਸਲਮਾਨ ਬਣ ਪਰ ਇੱਥੇ ਸਿੱਖੀ ਦੀ ਗੱਲ ਵੱਧ ਰਹੀ ਹੈ ਇਹਨੇ ਵੀ ਵਖਤ ਦੇ ਬਾਦਸ਼ਾਹ ਜ਼ਾਹਾਂਗੀਰ ਦੇ ਕੰਨ ਭਰੇ ਨੇ ਉਹਨਾਂ ਹੀ ਦਿਨਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਨਾਤਾ ਚੰਦੂ ਦੀ ਧੀ ਦੇ ਨਾਲ ਜੁੜਿਆ ਅੰਦਰੋਂ ਤੇ ਚੰਦੂ ਖੁਸ਼ ਸੀ ਬਾਰੋਂ ਨੇ ਹਉਮੇ ਦਾ ਦਿਖਾਵਾ ਕਰਦਿਆਂ ਗੁਰੂ ਨਾਨਕ ਦੇ ਘਰ ਨੂੰ ਮੰਦਾ ਚੰਗਾ ਬੋਲਿਆ ਤੇ ਦਿੱਲੀ ਦੇ ਸਿੱਖਾਂ ਨੇ ਕਿਹਾ ਪਾਤਸ਼ਾਹ ਇਸ ਹੰਕਾਰੀ ਦੇ ਨਾਲ ਨਾਤਾ ਨਹੀਂ ਰੱਖਣਾ ਗੁਰੂ ਸਿੱਖਾਂ ਦਾ ਮਾਣ ਰੱਖਦਾ ਚੰਦੂ ਦੀ ਧੀ ਦਾ ਨਾਤਾ ਤੋੜ ਦਿੱਤਾ ਗਿਆ ਸੀ ਉਸ ਵੇਲੇ ਹੋਰ ਵੀ ਕਾਰਨ ਬਣੇ ਜਿਹੜਾ ਅਮੀਰ ਖੁਸਰੋਏ ਉਹਦੀ ਬਗਾਵਤ ਉਹਦਾ ਗੁਰੂ ਘਰ ਦੇ ਵਿੱਚ ਆਉਣਾ ਤੇ ਸਾਂਝੀ ਵਾਲਤਾ ਦੇ ਮੁਤਾਬਕ ਉਹਦਾ ਪ੍ਰਸ਼ਾਦਾ ਛਕਣਾ ਇਹਨੂੰ ਵੱਡੀ ਗੱਲ ਬਣਾ ਦਿੱਤਾ ਗਿਆ ਇਹ بڑے ਕਾਰਨ ਸਨ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਗ੍ਰਿਫਤਾਰ ਕੀਤਾ ਸਭ ਤੋਂ ਵੱਡਾ ਕਾਰਨ ਸਿੱਖ ਕੌਮ ਦੀ ਚੜ੍ਹਦੀ ਕਲਾ ਸੀ ਚੜ੍ਹਤ ਸੀ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਸਮੁੱਚੀ ਮਨੁੱਖਤਾ ਨੂੰ ਕਲਾਵੇ ਦੇ ਵਿੱਚ ਲੈ ਕੇ ਕਹਿੰਦੀ ਹੈ अवल अल्लाह नूर उपाया कुदरत के सब बंदे एक नूर ते सब जग उपजया कौन भले को मंदे लोगा धर्म ना भूलो भाई खालक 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 मैं खालक पूर रहयो सर बिठाई रब सारेया दे विच है किसे ना नफरत ना करो किसे ना ठका ना करो ए जेडे गुरु नानक दे घर दे उपदेश सी ਹਾਕਮਾਂ ਨੂੰ ਉਦੋਂ ਵੀ ਚੰਗੇ ਨਹੀਂ ਸੀ ਲੱਗਦੇ ਇਹ ਅੱਜ ਵੀ ਚੰਗੇ ਨਹੀਂ ਲੱਗਦੇ ਇਨ੍ਹਾਂ ਕਾਰਨਾ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਸਤ ਗੁਰੂ ਨੂੰ ਪਤਾ ਸੀ ਕਿ ਕੀ ਹੋਣਾ ਹੈ ਗੁਰੂ ਸਰਬ ਕਲਾ ਸਮਰੱਥ ਹੈ ਗੁਰੂ ਹਰ ਗੱਲ ਜਾਣਦਾ ਹੈ ਤਾਂ ਕਰਕੇ ਪਾਤਸ਼ਾਹ ਨੇ ਲਾਹੌਰ ਜਾਣ ਤੋਂ ਪਹਿਲਾਂ ਗੁਰਤਾ ਗੱਦੀ ਗੁਰਿਆਈ ਆਪਣੇ ਸਾਹਿਬ ਜਾਦੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੇ ਦਿੱਤੀ ਸੱਚੇ ਪਾਤਸ਼ਾਹ ਲਾਹੌਰ ਮੈਂ ਅਕਤੂਬਰ ਦੇ ਵਿੱਚ ਲਾਹੌਰ ਜਾ ਕੇ ਆਇਆ ਉਹ ਚੰਦੂ ਦੀ ਹਵੇਲੀ ਦੀ ਇੱਕ ਨੁੱਕਰ ਬਚੀ ਹੈ ਉਥੇ ਖੂਈ ਹੈ ਉਸ ਹਵੇਲੀ ਦੇ ਵਿੱਚ ਸੱਚੇ ਪਾਤਸ਼ਾਹ ਨੂੰ ਤਸੀਹੇ ਦਿੱਤੇ ਗਏ ਤਤੀ ਤਵੀ ਦੇ ਉੱਤੇ ਬਹਾਲਿਆ ਗਿਆ ਤਤੀ ਰੇਤ ਸਤਿਗੁਰੂ ਦੇ ਸੀਸ ਉੱਤੇ ਪਾਈ ਗਈ ਔਰ ਹੋਰ ਵੀ ਬੜੇ ਭਿਆਨਕ ਤਸੀਹੇ ਦਿੱਤੇ ਨੇ ਪਰ ਪਾਦਸ਼ਾਹ ਨੇ ਕੋਈ ਪਰਵਾਹ ਨਹੀਂ ਕੀਤੀ ਸੱਚੇ ਪਾਦਸ਼ਾਹ ਨੂੰ ਯਾਸਾ ਵਾ ਬਾ ਸਿਆਸਤ ਚੰਗੇਜ਼ ਖਾਨ ਦਾ ਬਣਾਇਆ ਕਾਨੂੰਨ ਹੈ ਜਿਹੜਾ ਕਹਿੰਦਾ ਹੈ ਕਿ ਜਦੋਂ ਕਿਸੇ ਧਰਮੀ ਪੁਰਸ਼ ਨੂੰ ਤੁਸੀਂ ਖਤਮ ਕਰਨਾ ਹੈ ਉਹਦੇ ਖੂਨ ਦਾ ਇੱਕ ਵੀ ਕਤਰਾ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ ਨਹੀਂ ਤੇ ਲੱਖਾਂ ਸ਼ਹੀਦ ਪੈਦਾ ਹੋਣਗੇ ਯਾਸਾ ਵਾਬਾ ਸਿਆਸਤ ਕਾਨੂੰਨ ਦੇ ਤਹਿਤ ਪਾਤਸ਼ਾਹ ਨੂੰ ਤਸੀਹੇ ਦਿੱਤੇ ਗਏ ਪਰ ਜਦੋਂ ਸਾਈ ਮੀਂਘਾ ਮੀਰ ਨੇ ਆਖਿਆ ਸੀ ਪਾਤਸ਼ਾਹ ਜੇ ਹੁਕਮ ਕਰੋਂ ਲਾਹੌਰ ਤੇ ਦਿੱਲੀ ਦੀ ਇੱਟ ਦੇ ਨਾਲ ਇੱਟ ਖੜਕਾਈ ਖੜਕਾ ਦਈਏ ਤਾਂ ਗੁਰੂ ਨੇ ਆਖਿਆ ਸੀ ਨਹੀਂ ਤੇਰਾ ਕੀਆ ਮੀਠਾ ਲੱਗੈ ਹਰ ਨਾਮ ਪਦਾਰਥ ਨਾਨਕ ਮੰਗਾਏ ਗੁਰੂ ਨੇ ਆਖਿਆ ਉਲਾਹਨੋ ਮੈਂ ਕਾਹੂ ਨਾ ਦਿਓ ਮਨ ਮੀਠ ਤੁਹਾਰੋ ਕੀਓ ਸੱਚੇ ਬਾਦਸ਼ਾਹ ਤਸੀਹੇ ਚੱਲਦੇ ਨੇ ਪਰ ਇਨਾਂ ਜ਼ਾਲਿਮਾਂ ਦੀ ਕੋਈ ਗੱਲ ਨਹੀਂ ਮੰਨਦੇ ਨੇ ਇਮਾਨ ਦੇ ਉੱਤੇ ਧਰਮ ਦੇ ਉੱਤੇ ਕਾਇਮ ਰਹਿ ਤੇ ਲਾਹੌਰ ਦੀ ਧਰਤੀ ਤੇ ਸੱਚੇ ਬਾਦਸ਼ਾਹ ਨੂੰ ਰਾਵੀ ਦਰਿਆ ਦਾ ਕੰਡਾ ਉਸ ਵੇਲੇ ਰਾਵੀ ਦਰਿਆ ਕਿੱਲੇ ਦੇ ਕੋਲ ਦੀ ਵਗਦਾ ਸੀ ਤੁਸੀਂ ਲਾਹੌਰ ਜਾਓ ਤੇ ਦਰਿਆ ਦੀਆਂ ਉੱਥੇ ਕੋਲ ਵਗਣ ਦੀਆਂ ਬੜੀਆਂ ਨਿਸ਼ਾਨੀਆਂ ਪਾਦਸ਼ਾਹ ਨੂੰ ਤਸੀਹੇ ਦੇਣ ਤੋਂ ਬਾਅਦ ਜਦੋਂ ਦਰਿਆ ਦੇ ਵੱਲ ਲਜਾਇਆ ਗਿਆ ਰਾਵੀ ਦਰਿਆ ਤਾਂ ਪਾਦਸ਼ਾਹ ਜੀ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ ਕੇ ਗੁਰ ਅਰਜਨ ਦਰਿਆਉ ਨਾ ਬੋੜਿਓ ਸੱਚੇ ਪਾਦਸ਼ਾਹ ਜਿੱਥੇ ਗੁਰਦੁਆਰਾ ਡੇਰਾ ਸਾਹਿਬ ਬਣਿਆ ਉੱਥੇ ਫੇਰ ਸ਼ਹੀਦ ਹੋ ਜਾਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਕੌਮ ਦੇ ਵਿੱਚ ਇੱਕ ਨਵਾਂ ਜੋਸ਼ ਭਰਦੀ ਹੈ ਸ਼ਹੀਦੀਆਂ ਕਦੀ ਆ ਜਾਈ ਨਹੀਂ ਜਾਂਦੀਆਂ ਨੇ ਸਾਡੀ ਕੌਮ ਸਿੱਖ ਕੌਮ ਇਸ ਕੌਮ ਦੇ ਪਹਿਲੇ ਸ਼ਹੀਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਔਰ ਜਿਨ੍ਹਾਂ ਦੀ ਸ਼ਹਾਦਤ ਨੇ ਇਸ ਕੌਮ ਦੇ ਵਿੱਚ ਲੱਖਾਂ ਹੀ ਸ਼ਹੀਦ ਅੱਗੇ ਪੈਦਾ ਕੀਤੇ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਸਨ ਇੱਕ ਮੀਰੀ ਦੀ ਇੱਕ ਪੀਰੀ ਦੀ ਇੱਕ ਧਰਮ ਦੀ ਦੂਜੀ ਰਾਜਨੀਤੀ ਦੀ ਔਰ ਦਿੱਲੀ ਦੇ ਤਖਤ ਤੋਂ ਉੱਚਾ ਸ੍ਰੀ ਅਕਾਲ ਤਖਤ ਸਾਹਿਬ ਕਾਇਮ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਕਾਇਮ ਹੋਣ ਤੇ ਪਾਦਸ਼ਾਹ ਨੇ ਸਿੱਖਾ ਨੂੰ ਇੱਕ ਸੰਦੇਸ਼ ਦਿੱਤਾ ਸੀ ਜਦ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਾਸਤਰ ਸਜਾਵੋ ਕਮਰ ਕਸਾ ਕਰ ਦੇਹੋ ਦਿਖਾਈ ਹਮਰੀ ਖੁਸ਼ੀ ਹੋਏ ਅਧ்கਾਈ ਪਾਦਸ਼ਾਹ ਨੇ ਆਖਿਆ ਸੀ ਜਿੰਨੇ ਮੇਰੇ ਕੋਲ ਆਉਣਾ ਉਹ ਸ਼ਾਸਤਰ ਧਾਰੀ ਹੋ ਕੇ ਆਵੇ ਘੋੜੇ ਦੀ ਸਵਾਰੀ ਕਰੇ ਸਿੱਖ ਦਸਤਾਰ ਸਜਾਵੇ ਸਿੱਖ ਉਸ ਵੇਲੇ ਹਾਕਮਾਂ ਤੋਂ ਬਿਨਾ ਤੇ ਜਿਹੜੀ ਰਾਜ ਕਰਾਈ ਧੇਰੈ ਇਹਦੇ ਤੋਂ ਬਿਨਾ ਕੋਈ ਦੂਜਾ ਬੰਦਾ ਸ਼ਾਸਤਰ ਧਾਰੀ ਨਹੀਂ ਸੀ ਹੋ ਸਕਦਾ ਦਸਤਾਰ ਨਹੀਂ ਸੀ ਸਜਾ ਸਕਦਾ ਗੁਰੂ ਨੇ ਆਖਿਆ ਮੇਰਾ ਸਿੱਖ ਹੀ ਹੋਏ ਜਿਹੜਾ ਸ਼ਾਸਤਰ ਧਾਰੀ ਵੀ ਹੋਵੇਗਾ ਤੇ ਦਸਤਾਰ ਵੀ ਸਜਾਵੇ ਮੈਂ ਬੇਨਤੀ ਕਰਾਂ ਇਹ ਦਸਤਾਰ ਸਾਡੀ ਬਾਦਸ਼ਾਹੀ ਦਾ ਪ੍ਰਤੀਕ ਹੈ ਉਦੋਂ ਵੀ ਗੁਰੂ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਤੇ ਕੌਮ ਨੂੰ ਸ਼ਾਸਤਰ ਧਾਰੀ ਹੋਣ ਦਾ ਉਪਦੇਸ਼ ਦਿੱਤਾ ਅੱਜ ਵੀ ਲੋੜ ਹੈ ਹਰ ਸਿੱਖ ਆਪਣੇ ਕੋਲ ਇਹ ਸ੍ਰੀ ਸਾਹਿਬ ਰੱਖੇ ਇਹ ਗੁਰੂ ਨੇ ਦਿੱਤੀ ਹੈ ਇਹ ਗਰੀਬ ਗੁਰਬੇ ਦੀ ਰੱਖਿਆ ਕਰਦੀ ਹੈ ਇਹ ਗੁਰੂ ਪਾਤਸ਼ਾਹ ਦਾ ਦਿੱਤਾ ਹੋਇਆ ਤੋਹਫਾ ਅੱਜ ਜਿਹੜੇ ਹਾਲਾਤ ਨੇ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਗੁਰੂ ਦਾ ਬਚਨ ਚੇਤੇ ਕਰਨਾ ਚਾਹੀਦਾ ਹੈ ਕਿ ਗੁਰੂ ਨੇ ਸ੍ਰੀ ਸਾਹਿਬ ਦਿੱਤੀ ਹੈ ਅਸੀਂ ਆਪਣੇ ਕੋਲ ਰੱਖਣੀ ਹੈ ਕਿਸੇ ਧੀ ਭੈਣ ਦੀ ਪੱਤ ਦੀ ਗੱਲ ਹੋਵੇ ਆਪਣੇ ਹੱਕਾਂ ਦੀ ਗੱਲ ਹੋਵੇ ਆਪਣੀ ਰਖਿਆ ਦੀ ਗੱਲ ਹੋਵੇ ਤਾਂ ਗੁਰੂ ਦੇ ਵੱਲੋਂ ਦਿੱਤੀ ਹੋਈ ਇਹ ਸ੍ਰੀ ਸਾਹਿਬ ਹਮੇਸ਼ਾ ਸਾਡਾ ਮਾਰਗਦਰਸ਼ਨ ਕਰਦੀ ਹੈ ਸੱਚੇ ਬਾਦਸ਼ਾਹ ਨੇ ਸ੍ਰੀ ਆਕਾਲ ਤਖਤ ਸਾਹਿਬ ਕਾਇਮ ਕਰਕੇ ਕੌਮ ਨੂੰ ਆਖਿਆ ਕਿ ਅੱਜ ਤੋਂ ਬਾਅਦ ਅਸੀਂ ਸ੍ਰੀ ਆਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਣਾ ਹੈ ਮੈਂ ਬੇਨਤੀ ਕਰਾਂ ਸਮੇ ਸਮੇ ਦੇ ਉੱਤੇ ਹਕੂਮਤਾਂ ਨੇ ਬਥੇਰੇ ਯਤਨ ਕੀਤੇ ਨੇ ਕਿ ਸ੍ਰੀ ਆਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚਣੌਤੀ ਦਿੱਤੀ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਉਹ ਸਿੱਖਾਂ ਦੇ ਮਨਾਂ ਦੇ ਵਿੱਚੋਂ ਕੱਢਣ ਦੀ ਗੱਲ ਕੀਤੀ ਜਾਵੇ ਭਾਵੇਂ ਕਿ ਇੱਕ ਵਾਰੀ ਨਹੀਂ ਕਈ ਵਾਰੀ ਇਹ ਯਤਨ ਹੋਏ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਵਾਰੀ ਨਹੀਂ ਕਈ ਵਾਰੀ ਹਮਲੇ ਹੋਏ ਪਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੇ ਦਿਲਾਂ ਦੇ ਵਿੱਚ ਵੀ ਹੈ ਕੋਈ ਕੱਢ ਨਹੀਂ ਸਕਿਆ ਹੈ ਸ਼੍ਰੀ ਆਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਸਰਵਉੱਚ ਰਹੇਗਾ ਇਹ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਉਸਾਰਿਆ ਹੋਇਆ ਉਹਨਾਂ ਦਾ ਸਿਰਜਿਆ ਹੋਇਆ ਹੈ ਅੱਜ ਲੋੜ ਹੈ ਅਸੀਂ ਇੱਕ ਮੁੱਠ ਵੀ ਰਹੀਏ ਤੇ ਸ਼੍ਰੀ ਆਕਾਲ ਤਖਤ ਸਾਹਿਬ ਦੀ ਛਤਰ ਸ਼ਾਇਆ ਦੇ ਵਿੱਚ ਰਹੀ ਅੱਜ ਵੀ ਕੌਮ ਨੂੰ ਚੋਤਰਫਾ ਹਮਲੇ ਹੋ ਰਹੇ ਨੇ ਗੱਲ ਭਾਵੇਂ ਧਰਮ ਪਰਿਵਰਤਨ ਦੀ ਹੋਵੇ ਮਾਝਾ ਹੋਵੇ ਜਾਂ ਦੁਆਬਾ ਹੋਵੇ ਹੁਣ ਮਾਲਵਾ ਵੀ ਆ ਗਿਆ ਇੱਥੇ ਵੱਡੀ ਗਿਣਤੀ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਚੱਲਦੀ ਨਸ਼ਿਆਂ ਦੀ ਗੱਲ ਪੰਜਾਬ ਦੇ ਵਿੱਚ ਬਹੁਤ ਹੈ ਨਸ਼ੇ ਭਾਵੇਂ ਪੂਰੇ ਸੰਸਾਰ 'ਚ ਨੇ ਪਰ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਕਿਹਾ ਕਿ ਨਸ਼ਾ ਕੋਈ ਕਰਨਾ ਨਹੀਂ ਇਸ ਕਰਕੇ ਜੇ ਸਿੱਖਾਂ ਦੇ ਹੋਮਲੈਂਡ ਪੰਜਾਬ ਦੇ ਵਿੱਚ ਨਸ਼ਾ ਉਹ ਸਿੱਖਾ ਨੂੰ ਤੇ ਸਿੱਖ ਵਿਰਾਸਤ ਨੂੰ ਖਤਰਾ ਹੈ ਇਸ ਕਰਕੇ ਇਹ ਵੀ ਸਾਡੇ ਤੇ ਹਮਲਾ ਹੈ ਆਪਾਂ ਇਹਦੇ ਤੋਂ ਸੁਚੇਤ ਰਹਿਣਾ ਹੈ ਜਵਾਨੀ ਨੂੰ ਧਰਮ ਦੇ ਨਾਲ ਜੋੜਨਾ ਹੈ ਤੇ ਨਸ਼ਿਆਂ ਤੋਂ ਬਚਾਉਣਾ ਹੈ ਦੇਹ ਧਾਰੀ ਗੁਰੂ ਢੰਮ ਹੈ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਰਬੋੱਚਤਨ ਨੂੰ ਚੁਣੌਤੀ ਦੇਣ ਦੀ ਮਾੜੀ ਮੋਟ ਗੱਲ ਕਰਦਾ ਹਰ ਸਿੱਖ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਗੁਰੂ ਇਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਸਾਡੀਆਂ ਦਸ ਪਾਤਸ਼ਾਹਾਂ ਨੇ ਗੁਰੂ ਦਾ ਪੰਥ ਗੁਰੂ ਦਾ ਸਰੀਰ ਹੈ ਇਸ ਕਰਕੇ ਆਪਾਂ ਕਿਸੇ ਦੇਹ ਧਾਰੀ ਦੇ ਕਲਾਵੇ 'ਚ ਨਹੀਂ ਆਉਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਣਾ ਆਖਰੀ ਗੱਲ ਮੈਂ ਸਾਂਝੀ ਕਰਕੇ ਸਮਾਪਤੀ ਕਰੂੰ ਇੱਕ ਲਹਿਰ ਹੈ ਪੰਜਾਬ ਦੇ ਵਿੱਚ ਖੁਵਾਰ ਹੋਏ ਸਭ ਮਿਲਾਂਗੇ ਇਹ ਸਾਡੇ ਬਜ਼ੁਰਗਾਂ ਦੇ ਬੋਲ ਨੇ ਜਿਹੜੇ ਆਪਾਂ ਅਰਦਾਸ ਤੋਂ ਉਪਰੰਤ ਪੜ੍ਹਦੇ ਆਂ ਆਗਿਆ ਭਈ ਆਕਾਲ ਕੀ ਤਬਾਹ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਜੋ ਰਬ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਤੇ ਅਖੀਰ ਤੇ ਜਾ ਕੇ ਪੜਦੇ ਆ ਖੁਵਾਰ ਹੋਏ ਸਭ ਮਿਲਾਂਗੇ ਬਚੇ ਸ਼ਰਨ ਜੋ ਹੋਏ ਆਖਰ ਭਾਵੇਂ ਅਸੀਂ ਕਿੰਨਾ ਵੀ ਭਟਕ ਜਾਈਏ ਸਾਨੂੰ ਗੁਰੂ ਦੀ ਸ਼ਰਨ ਵਿੱਚ ਹੀ ਆਉਣਾ ਪਵੇਗਾ ਗੁਰੂ ਗ੍ਰੰਥ ਅਤੇ ਗੁਰੂ ਪੰਥ ਇਹਦੀ ਸ਼ਰਨ ਵਿੱਚ ਆਣ ਕੇ ਹੀ ਸਾਡਾ ਉਧਾਰ ਹੋਣਾ ਹੈ ਦੁਨੀਆ ਦੀ ਕੋਈ ਵੀ ਤਾਕਤ ਇੱਕ ਸਿੱਖ ਨੂੰ ਦੂਜੇ ਸਿੱਖ ਤੋਂ ਤੋੜ ਨਹੀਂ ਸਕਦੀ ਭਾਵੇਂ ਸਾਡੇ ਵਿੱਚ ਫੁੱਟ ਪਾਉਣ ਦੇ ਬੜੇ ਯਤਨ ਕੀਤੇ ਜਾਂਦੇ ਨੇ ਪਰ ਮੈਂ ਇਹ ਬੇਨਤੀ ਹਰ ਥਾਂ ਤੇ ਕਰਦਾ ਹੁਣਾ ਗੁਰੂ ਨੇ ਸਾਨੂੰ ਇੱਕ ਪਰਿਵਾਰ ਹੀ ਐਸਾ ਬਣਾਇਆ ਖਾਲਸਾ ਪੰਥ ਅਸੀਂ ਵਾਸੀ ਆਨੰਦਪੁਰ ਸਾਹਿਬ ਵਾਲੇ ਕੋਈ ਜਿੰਨੇ ਮਰਜੀ ਯਤਨ ਕਰ ਲਵੇ ਜਦੋਂ ਵੀ ਕੋਈ ਮੁਸ਼ਕਲ ਖੜੀ ਹੋਵੇਗੀ ਇਹ ਗੁਰੂ ਦਾ ਪੰਥ ਉਸੇ ਵੇਲੇ ਇੱਕ ਮੁੱਠ ਹੁੰਦਾ ਹੈ ਅੱਜ ਵੱਡੀ ਲੋੜ ਹੈ ਅਸੀਂ ਇੱਕ ਮੁੱਠ ਹੋਈਏ ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਦੇ ਹੇਠ ਇਤਿਹਾਸ ਦੀ ਇੱਕ ਗੱਲ ਕਰਕੇ ਮੈਂ ਸਮਾਪਤੀ ਕਰੂੰਗਾ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ ਗੁਰਦਾਸ ਨੰਗਲ ਦੀ ਗੜੀ ਦੇ ਵਿੱਚ 8-9 ਮਹੀਨੇ ਲੜੇ ਤੇ ਗ੍ਰਿਫਤਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਸਰਹੰਦ ਤੇ ਦਿੱਲੀ ਲਜਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਿਹੜੇ ਸਿੰਘ ਕੈਦ ਸਨ ਸਿੱਖਾਂ ਦਾ ਆਪਸ ਦੇ ਵਿੱਚ ਪਿਆਰ ਕਿੰਨਾ ਹੈ ਪ੍ਰੇਮ ਕਿੰਨਾ ਹੈ ਇਸ ਗੱਲ ਨੂੰ ਪਰਖਣ ਦੇ ਲਈ ਇੱਕ ਨੌਜਵਾਨ ਇੱਕ ਬਜ਼ੁਰਗ ਅਤੇ ਇੱਕ ਬੱਚਾ ਇਹਨਾਂ ਨੂੰ ਕਈ ਦਿਨ ਭੁੱਖੇ-ਪਾਣੇ ਇੱਕ ਕੋਠੜੀ 'ਚ ਰੱਖਿਆ ਗਿਆ ਤੇ ਕਈ ਦਿਨਾਂ ਬਾਅਦ ਰਾਤ ਦੇ ਸਮੇਂ ਉਹਨਾਂ ਦੀ ਕੋਠੜੀ ਦੇ ਵਿੱਚ ਰੋਟੀ ਦਾ ਇੱਕ ਟੁਕੜ ਸੁਟਿਆ ਗਿਆ ਸਰਕਾਰ ਦੇ ਵੱਲੋਂ ਦਿੱਲੀ ਦੇ ਵੱਲੋਂ ਇਸ ਟੁਕੜ ਦੇ ਉੱਤੇ ਨਿਗਾਹ ਗਈ ਹੈ ਨੌਜਵਾਨ ਦੀ ਉਹ ਕਈ ਦਿਨਾਂ ਦਾ ਭੁੱਖਾ ਉਹਨੇ ਉਹ ਨਹੀਂ ਖਾਧਾ ਉਹਨੇ ਆਖਿਆ ਮੈਂ ਜਵਾਨ ਮੈਂ ਭੁੱਖ ਜਰ ਸਕਦਾ ਇਹ ਬਜ਼ੁਰਗ ਜਿਹੜਾ ਬਜ਼ੁਰਗ ਦੇ ਕੋਲ ਤਜਰਬੇ ਨੇ ਕੌਮ ਲਈ ਚੰਗਾ ਕਰੇਗਾ ਉਹਨੇ ਉਹ ਰੋਟੀ ਦਾ ਟੁਕੜਾ ਚੁੱਕਿਆ ਤੇ ਬਜ਼ੁਰਗ ਦੇ ਸਹਰਾਣੇ ਰੱਖ ਦਿੱਤੇ ਜਦੋਂ ਬਜ਼ੁਰਗ ਵੇਖਦਾ ਉੱਠ ਕੇ ਰੋਟੀ ਦਾ ਟੁਕੜਾ ਭੁੱਖਾ ਉਹ ਵੀ ਕਈ ਦਿਨਾਂ ਦਾ ਪਰ ਉਹਨੇ ਖਾਦਾ ਨਹੀਂ ਉਹਨੇ ਕਿਹਾ ਮੇਰੀ ਲੰਘ ਗਈ ਹੈ ਇਹ ਬੱਚੇ ਕੌਮ ਦਾ ਭਵਿੱਖ ਨੇ ਉਹਨੇ ਬੱਚੇ ਦੇ ਸਹਰਾਣੇ ਉਹ ਰੋਟੀ ਦਾ ਟੁਕੜਾ ਰੱਖ ਦਿੱਤਾ ਜਦੋਂ ਬੱਚਾ ਉੱਠਿਆ ਉਹਨੇ ਆਖਿਆ ਮੇਰਾ ਤੇ ਢੇਡੀ ਅਜੇ ਛੋਟਾ ਹੈ ਨੌਜਵਾਨ ਦੇ ਵਿੱਚ ਤਾਕਤ ਹੁੰਦੀ ਹੈ ਜਵਾਨੀ ਦੇ ਵਿੱਚ ਇਹ ਰੋਟੀ ਦੇ ਟੁਕੜੇ ਦੀ ਲੋੜ ਮੇਰੇ ਵੱਡੇ ਭਰਾ ਨੂੰ ਹੈ ਉਹਨੇ ਉਹੀ ਰੋਟੀ ਦਾ ਟੁਕੜਾ ਪਰਤ ਕੇ ਨੌਜਵਾਨ ਦੇ ਸਹਰਾਣੇ ਰੱਖ ਦਿੱਤਾ ਨੌਜਵਾਨ ਨੇ ਵੇਖਿਆ ਕਿ ਰੋਟੀ ਦਾ ਟੁਕੜਾ ਪਰਤ ਕੇ ਮੇਰੇ ਕੋਲ ਆ ਗਿਆ ਇਹ ਟੁਕੜਾ ਸਾਨੂੰ ਲੜਾਉਣ ਦੇ ਲਈ ਸੁਟਿਆ ਗਿਆ ਸੀ ਆਪਸ ਦੇ ਵਿੱਚ ਲੜ ਪਈਏ ਤੇ ਦਿੱਲੀ ਕਹੇਗੀ ਕਿ ਸਿੱਖ ਆਪਸ ਦੇ ਵਿੱਚ ਵੇਖੋ ਕਿਦਾਂ ਲੜਦੇ ਨੇ ਉਹ ਰੋਟੀ ਦਾ ਟੁਕੜਾ ਚੁੱਕ ਕੇ ਬਾਹਰ ਮਾਰਿਆ ਅਸੀਂ ਤੁਹਾਡੇ ਟੁਕੜਾ ਤੇ ਪੜਨ ਵਾਲੇ ਨਹੀਂ ਹਾਂ ਜਿਹੜੇ ਵੀ ਲੋਕ ਅੱਜ ਕੌਮ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ ਭਰਾ ਨੂੰ ਭਰਾ ਦੇ ਨਾਲ ਲੜਾਉਣਾ ਚਾਹੁੰਦੇ ਨੇ ਇਹ ਗੁਰੂ ਕੀ ਕੌਮ ਜਿਹਦੇ ਲਈ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾਏ ਨੇ ਇਹ ਟੁਕੜਾਂ ਤੇ ਪਲਣ ਵਾਲੇ ਲੋਕ ਕਦੀ ਵੀ ਪੰਥ ਦੇ ਵਿੱਚ ਫੁੱਟ ਨਹੀਂ ਪਾ ਸਕਦੇ ਨੇ ਗੁਰੂ ਦਾ ਪੰਥ ਇੱਕ ਹੈ ਇੱਕ ਰਹੇਗਾ ਔਰ ਹਮੇਸ਼ਾ ਹੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਅਤੇ ਸਮਰਪਿਤ ਰਹਾਂਗੇ ਮੈਂ ਸਮੁੱਚੀ ਕੌਮ ਨੂੰ اپੀਲ ਕਰਦਾ ਮੇਰੀਆਂ ਭੈਣਾਂ ਬੈਠੀਆਂ ਮਾਵਾਂ ਬੈਠੀਆਂ ਮਾਵਾਂ ਤੇ ਭੈਣਾਂ ਦਾ ਬੜਾ ਵੱਡਾ ਯੋਗਦਾਨ ਹੈ ਕੌਮ ਦੀ ਉਸਾਰੀ ਦੇ ਵਿੱਚ ਮੇਰੀਓ ਭੈਣੋ ਮੈਂ ਲਾਹੌਰ ਜਾ ਕੇ ਆਇਆ ਉਥੇ ਉਹ ਵੀ ਥਾਂ ਵੇਖਿਆ ਜਿੱਥੇ ਭਾਈ ਤਾਰੂ ਸਿੰਘ ਦੀ ਖੋਪਰੀ ਇਸੇ ਕਰਕੇ ਲਾਹ ਦਿੱਤੀ ਗਈ ਸੀ ਕਿ ਉਹਨੇ ਆਖਿਆ ਸੀ ਇਹ ਮੇਰੇ ਕੇਸ ਇਹ ਸਬਤ ਰਹਿਣੇ ਚਾਹੀਦੇ ਮੇਰੀਓ ਮਾਵੋ ਭੈਣੋ ਜਦੋਂ ਵੀ ਆਪਣੇ ਬੱਚਿਆਂ ਦੇ ਸਿਰ ਤੇ ਕੰਗਾ ਕਰਦੀਆਂ ਹੋ ਆਪਣੇ ਬੱਚੇ ਨੂੰ ਦੱਸਣਾ ਪੁੱਤ ਇਹਨਾਂ ਕੇਸਾਂ ਦੇ ਲਈ ਅਸੀਂ ਖੋਪਰੀਆਂ ਵੀ ਲੋਹਾਈਆਂ ਨੇ ਇਹਨਾਂ ਕੇਸਾਂ ਦੇ ਲਈ ਅਸੀਂ ਬੰਦ ਬੰਦ ਕਟਵਾਏ ਨੇ ਜੇ ਮਾਵਾਂ ਭੈਣਾਂ ਚਾਹਣ ਤਾ ਕੋਈ ਬੱਚਾ ਉਹ ਕੇਸਾਂ ਦੀ ਬੇਅਦਬੀ ਨਹੀਂ ਕਰੇ ਜਦੋਂ ਛੋਟੇ-ਛੋਟੇ ਬੱਚਿਆਂ ਦੇ ਕੇਸਾਂ ਦੀ ਬੇਅਦਬੀ ਵੇਖੀ ਦੀ ਹੈ 3 ਸਾਲ 4 ਸਾਲ ਇਹ ਮਾਂ ਧਰਮ ਦੇ ਵਿੱਚ ਪਰਪੱਖ ਨਹੀਂ ਹੋਵੇ ਜਿਹੜੀ ਮਾਂ ਧਰਮ ਦੇ ਵਿੱਚ ਪਰਪੱਖ ਹੈ ਉਹ ਬੱਚਿਆਂ ਨੂੰ ਪਰਪੱਖ ਕਰੇਗੀ ਬੱਚਿਆਂ ਨੂੰ ਸਾਖੀਆਂ ਸੁਣਾਈਏ ਬੱਚਿਆਂ ਨੂੰ ਬਾਣੀ ਨਾਲ ਜੋੜੀਏ ਫੇਰ ਸਾਨੂੰ ਕੋਈ ਨਾ ਵੰਗਾਰ ਸਕਦਾ ਨਾ ਸਾਡੇ ਬੱਚਿਆਂ ਨੂੰ ਪੁੱਠੇ ਪਾਸੇ ਲਜਾ ਸਕਦਾ ਅੱਜ ਲੋੜ ਹੈ ਜਿਆਦਾ ਤੋਂ ਜਿਆਦਾ ਬਾਣੀ ਦੇ ਪੈਰੇ ਵਧਾਈਏ ਗੁਰੂ ਦੀ ਬਾਣੀ ਨਾਲ ਜੁੜੀਏ ਹਮੇਸ਼ਾ ਹੀ ਆਸਰਾ ਸੱਚੇ ਪਾਤਸ਼ਾਹ ਦਾ ਰੱਖੀਏ ਸਤਗੁਰੂ ਜੀ ਕਿਰਪਾ ਕਰਨ ਬਖਸ਼ਿਸ਼ ਕਰਨ ਗੁਰੂ ਕੇ ਬਚਨ ਸਾਡੇ ਹਿਰਦੇ ਦੇ ਵਿੱਚ ਵਸਣ ਅਸੀਂ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਉੱਥੋਂ ਸ਼ਹੀਦਾਂ ਦੀ ਗੱਲ ਚੱਲੀ ਸੀ ਇਹ ਕਦੀ ਮੁੱਕਣੀ ਨਹੀਂ ਹੈ ਕਿਉਂਕਿ ਗੁਰੂ ਦਾ ਸਿਧਾਂਤ ਹੈ ਜਾਉ ਤਉ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਉ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਗੁਰੂ ਦਾ ਸਿੱਖ ਆਪਣਾ ਸਿਰ ਦੇ ਸਕਦਾ ਪਰ ਆਪਣੇ ਗੁਰੂ ਤੋਂ ਬੇਮੁਖ ਹੋ ਕੇ ਕਿਸੇ ਦੀ ਮਥਾਜੀ ਗੁਲਾਮੀ ਨਹੀਂ ਕਰਦਾ ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ ਅਸੀਂ ਸਿਰਫ ਗੁਰੂ ਦੇ ਗੁਲਾਮ ਹਾਂ ਤੇ ਗੁਰੂ ਦੀ ਚੱਕਰੀ ਕਰਦੇ ਰਵਾਂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਰੰਭਤਾ ਕੀਤੀ ਤੇ ਲੜੀਆਂ ਲੱਗੀਆਂ ਪਈਆਂ ਨੇ ਗੱਲ 84 ਤੱਕ ਆਉਂਦੀ ਹੈ ਜੂਝ ਕੇ ਲੜੇ ਸੂਰਮੇ ਸ਼ਹੀਦ ਤੇ ਸਾਰਾ ਸੰਸਾਰ ਉਹਨਾਂ ਦੀਆਂ ਬਾਤਾਂ ਪਾਉਂਦਾ ਮਹਾਪੁਰਸ਼ ਬਾਬਾ ਤੁਲਸੀਦਾਸ ਦੀ ਵਰਸੀ ਵੀ ਹੈ ਆਪਾਂ ਵੀ ਬਾਣੀ ਦੇ ਨਾਲ ਜੁੜੀਏ ਗੁਰੂ ਦੀ ਬਾਣੀ ਨਾਲ ਜੁੜ ਕੇ ਮਹਾਪੁਰਸ਼ਾਂ ਦੇ ਦਿੱਤੇ ਰਸਤੇ ਤੇ ਚੱਲੀਏ ਸੱਚੇ ਪਾਤਸ਼ਾਹ ਕਿਰਪਾ ਕਰਨ ਮਿਹਰ ਕਰਨ ਸਾਡੇ ਸਾਰਿਆਂ ਤੇ ਆਪਸੀ ਪ੍ਰੇਮ ਪਿਆਰ ਮੁਹੱਬਤ ਇਤفاق ਬਣਾ ਕੇ ਰੱਖੀਏ ਗੁਰੂ ਦੀ ਇੱਕ ਬਾਣੀ ਦੀ ਪੰਕਤੀ ਦਾ ਆਪਾਂ ਸੰਗਤੀ ਰੂਪ ਦੇ ਵਿੱਚ ਪਾਠ ਕਰਨਾ ਹੈ ਉਹਦੇ ਤੋਂ ਬਾਅਦ ਤੁਹਾਡੇ ਕੋਲੋਂ ਛੁੱਟੀ ਲੈਣੀ ਹੈ ਜੀ ਇਹ ਪੰਕਤੀ ਸੱਚੇ ਪਾਤਸ਼ਾਹ ਦੀ ਹੈ ਇਹਦੇ ਵਿੱਚ ਗੁਰੂ ਨੇ ਆਖਿਆ ਖਖੜੀ ਅੱਖ ਨੂੰ ਲੱਗੀ ਖਖੜੀ ਉਹ ਵੀ ਅੰਬੀ ਲੱਗਦੀ ਜੇ ਬੜੀ ਸੋਹਣੀ ਲੱਗਦੀ ਜੇ ਜੇ ਅੱਖ ਦੇ ਨਾਲ ਜੁੜੀ ਹੋਵੇ ਪਰ ਜੇ ਕਿਤੇ ਅੱਖ ਦੀ ਖਖੜੀ ਨੂੰ ਡੰਡਾ ਸੋਟਾ ਮਾਰ ਕੇ ਅੱਖ ਤੋਂ ਲਾਹ ਦਿੱਤਾ ਜਾਵੇ ਉਹ ਤੂੰਬੇ ਤੂੰਬੇ ਹੋ ਕੇ ਰੇਦੇ ਰੇਦੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ ਅਸੀਂ ਸੋਹਣਿਆਂ ਜਿੰਨਾ ਚਿਰ ਤੱਕ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੁੜੇ ਪਰ ਜਦੋਂ ਅਸੀਂ ਟੁੱਟ ਜਾਂਦੇ ਆ ਤੇ ਟੂੰਬੇ ਟੂੰਬੇ ਹੋ ਕੇ ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ ਭਟਕਦੇ ਫਿਰਦੇ ਆਓ ਸੰਗਤੀ ਰੂਪ ਦੇ ਵਿੱਚ ਮਹਾਰਾਜ ਦੀ ਇਸ ਪਾਵਨ ਬਾਣੀ ਦਾ ਪਾਠ ਕਰੀਏ ਤੇ ਫਿਰ ਆਪਾਂ ਸਮਾਪਤੀ ਕਰਾਂਗੇ खखड़ सुहावी खखड़ सुहाव सुवड़ लॻड़ियां कंठ लॻड़िय कंठ बिरह विशोड़ा तणी सियों बिरह विशोड़ा धणी सियो नानक संठ नानक संठ ਸੱਚੇ ਪਾਤਸ਼ਾਹ ਨੇ ਜਿਹੜੇ ਸਿਧਾਂਤ ਦਿੱਤੇ ਨੇ ਅਸੀਂ ਉਹਨਾਂ ਸਿਧਾਂਤਾਂ ਦੇ ਧਾਰਨੀ ਹੋਈਏ ਆਪਸੀ ਪ੍ਰੇਮ ਪਿਆਰ ਮੁਹੱਬਤ ਰੱਖੀਏ ਗਰੀਬ ਗੁਰਬੇ ਦੀ ਮਦਦ ਕਰੀਏ ਗਰੀਬ ਗੁਰਬੇ ਦੀ ਧੀ ਦੇ ਵਿਆਹ ਤੇ ਵੱਧ ਤੋਂ ਵੱਧ ਯੋਗਦਾਨ ਪਾਈਏ ਬੱਚੇ ਜਿਹੜੇ ਸਾਡੇ ਮਾਤੜ ਨੇ ਉਹਨਾਂ ਦੀ ਪੜ੍ਹਾਈ ਤੇ ਕੋਈ ਨਾ ਕੋਈ ਯੋਗਦਾਨ ਜ਼ਰੂਰ ਪਾਈਗੇ ਗੁਰੂ ਦੀਆਂ ਖੁਸ਼ੀਆਂ ਤੇ ਮੇਰਾ ਮਿਲਣ ਗਿਆ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਗੁਰੂ ਕੇ ਬਚਨ ਹਿਰਦੇ ਵਿੱਚ ਵਸਣ ਜੀ ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰੂ ਕੀ ਸੰਗਤ ਦਾ ਅਤੇ ਬਾਬਾ ਸਰਜੀਤ ਸਿੰਘ ਜੀ ਪ੍ਰਬੰਧਕ ਜਿਨ੍ਹਾਂ ਨੇ ਉੱਚੇ ਚੇਤੇ ਤੌਰ ਤੇ ਇੱਥੇ ਆਪ ਸੰਗਤਾਂ ਦੇ دیدار ਕਰਨ ਦਾ ਮੌਕਾ ਦਿੱਤਾ ਹਮੇਸ਼ਾ ਹੀ ਗੁਰੂ ਗ੍ਰੰਥ ਨਾਲ ਅਤੇ ਗੁਰੂ ਪੰਥ ਨਾਲ ਆਪਾਂ ਜੁੜੇ ਰਹਿਣਾ ਜੀ ਭੁੱਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ